ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਤਜਿੰਦਰਪਾਲ ਸਿੰਘ ਹੈ। ਮੈਂ ਸ਼ਹੀਦ ਊਧਮ ਸਿੰਘ ਨਗਰ ਦਾ ਵਾਸੀ ਹਾਂ। ਬੇਟੀ ਦਾ ਬਰਥ ਸਰਟੀਫਿਕੇਟ ਕਰੈਕਸ਼ਨ ਕਰਾਉਣਾ ਸੀਗਾ, ਪਰ ਉਹ ਹੋ ਨਹੀਂ ਰਿਹਾ ਸੀਗਾ। ਮੈਂ ਬੜਾ ਖੱਜਲ ਖਰਾਬ ਹੋਇਆ ਤੇ ਮੇਰੇ ਦੋਸਤ ਨੇ 1076 ਨੰਬਰ ਮੈਨੂੰ ਦੱਸਿਆ, ਮੈਂ ਉਹਦੇ ਤੇ ਆਪਣਾ ਸਲੋਟ ਬੁੱਕ ਕਰਵਾਇਆ। ਜਿਸ ਤਰ੍ਹਾਂ ਅੱਜ ਕਰਵਾਇਆ, ਅਗਲੇ ਦਿਨ ਹੀ ਮੇਰੇ ਘਰ ਆ ਵੀਰ ਜੀ ਆ ਗਏ ਆ। ਇਹਨਾਂ ਨੇ ਆ ਕੇ ਮੇਰੀ ਸਾਰੀ ਪ੍ਰੋਬਲਮ ਸੋਲਵ ਕਰ ਦਿੱਤੀ ਹੈ। ਤੇ ਇਹ ਉਪਰਾਲਾ ਪੰਜਾਬ ਸਰਕਾਰ ਦਾ ਬਹੁਤ ਵਧੀਆ ਆ। ਭਗਵੰਤ ਮਾਨ ਜੀ, ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹਦੇ ਵਿੱਚ ਮੇਨਲੀ ਸਰਵਿਸਿਜ਼ ਆ ਜਾਂਦੀਆਂ, ਮੈਰਿਜ ਸਰਟੀਫਿਕੇਟ ਹੋ ਗਏ, ਓਲਡ ਏਜ ਪੈਨਸ਼ਨ ਹੋ ਗਈਆਂ, ਕਾਸਟ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ, ਜਿਹਦੇ ਵਾਸਤੇ ਲੋਕਾਂ ਨੂੰ ਪਹਿਲਾਂ ਕਾਫੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਹੁਣ ਸਿਟੀਜ਼ਨ ਕੀ ਕਰ ਰਹੇ ਨੇ, ਘਰੇ ਬਹਿ ਕੇ ਹੀ 1076 ਤੇ ਕਾਲ ਕਰਕੇ ਸੇਵਾ ਸਹਾਇਕ ਨੂੰ ਘਰੇ ਬੁਲਾ ਕੇ ਉਹ ਆਪਣੀਆਂ ਸੇਵਾਵਾਂ ਦਾ ਜਿਹੜਾ ਉਹ ਲਾਭ ਲੈ ਰਹੇ ਨੇ।
ਸਿਟੀਜ਼ਨਾਂ ਨੂੰ ਕਿਸ ਤਰ੍ਹਾਂ ਡੀਲ ਕਰਨਾ ਹੈ, ਕਿਹੜੇ ਤਰੀਕੇ ਨਾਲ ਡੀਲ ਕਰਨਾ ਹੈ, ਇਹ ਸਾਰਾ ਸੇਵਾ ਸਹਾਇਕਾਂ ਨੂੰ ਸਾਡੇ ਵੱਲੋਂ ਮਤਲਬ ਦੱਸਿਆ ਜਾ ਰਿਹਾ ਹੈ। ਮੈਂ ਚਾਹੁੰਦਾ ਕਿ ਸਾਰੇ ਸਿਟੀਜ਼ਨਾਂ ਨੂੰ ਵੱਧ ਤੋਂ ਵੱਧ 1076 ਤੇ ਆਪਣੀਆਂ ਸੇਵਾਵਾਂ ਲੈਣ ਤੇ ਘਰੇ ਬੈਠੇ ਇਸ ਚੀਜ਼ ਦਾ ਫਾਇਦਾ ਲੈਣ।
ਬਾਰ-ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ, ਤਾਂ ਅਸੀਂ ਉਹਦਾ ਹੱਲ ਕੱਢਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਦੁਆਰ। ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ, ਕਸਬਿਆਂ ਚੋਂ, ਸੱਥਾਂ ਚੋਂ, ਸ਼ਹਿਰਾਂ ਚੋਂ, ਚੌਂਕਾਂ ਚੋਂ ਚੱਲੂਗੀ। ਉਹ ਮੈਂ ਵਾਅਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਖੜ੍ਹਾ।